ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲਾਈਫ ਆਫ ਅਮਨਦੀਪ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਆਪਾਂ ਹੋ ਗਏ ਹਾਂ ਤਿਆਰ। ਇਹ ਹੈਗਾ ਸਾਢੇ ਕੁ ਨੌ ਵਜੇ ਦਾ ਟਾਈਮ। ਮੈਂ ਆਪਣੇ ਸਾਰੇ ਕੰਮ ਕਾਰ ਕਰਕੇ ਆਪਾਂ ਹੋ ਗਏ ਹਾਂ ਤਿਆਰ। ਮੈਂ ਜਾਣਾ ਬਾਜ਼ਾਰ, ਥੋੜ੍ਹੀ ਜਿਹੀ ਸ਼ੋਪਿੰਗ ਕਰਨ ਜਾਣਾ। ਤੇ ਚਲੋ ਜਾਨੂੰ ਮੈਂ ਤਿਆਰ ਹੋਈ, ਜਾਨੂੰ ਇਹਨਾਂ ਦੇ ਪਾਪਾ ਆ ਗਏ, ਕਹਿੰਦੇ ਅੱਜ ਲੇਬਰ ਨੇ ਸਾਰੀ ਨੇ ਛੁੱਟੀ ਕਰ ਲਈ। ਤੇ ਫਿਰ ਮੈਨੂੰ ਵੀ ਵਾਪਸ ਘਰੇ ਆਉਣਾ ਪਿਆ। ਚਲੋ ਪਹਿਲਾਂ ਮੈਂ ਬੱਸ ਚੜ੍ਹ ਕੇ ਜਾਣਾ ਸੀ ਤੇ ਫਿਰ ਚਲੋ ਮੈਂ ਇਹਦੇ ਪਾਪਾ ਨਾਲ ਚਲੀ ਗਈ ਸੀ ਗੱਡੀ ਵਿੱਚ। ਤੇ ਚਲੋ ਜੀ, ਅੱਜ ਆਪਾਂ ਥੋੜ੍ਹੀ ਜਿਹੀ ਸ਼ੋਪਿੰਗ ਕਰਨੀ ਆ। ਤੇ ਚਲੋ ਹੁਣ ਆਪਾਂ ਪਹਿਲਾਂ ਬਾਜ਼ਾਰ ਚੱਲਦੇ ਹਾਂ ਤੇ ਉੱਥੇ ਜਾ ਕੇ ਮਿਲਦੇ ਹਾਂ। ਤੇ ਲਓ ਜੀ, ਆਪਾਂ ਬਾਜ਼ਾਰ ਪਹੁੰਚ ਗਏ ਹਾਂ। ਪਹਿਲਾਂ ਬਾਜ਼ਾਰ ਜਾਣ ਤੋਂ ਪਹਿਲਾਂ ਆਪਾਂ ਗਏ ਸੀ ਭੈਣ ਦੇ ਘਰੇ। ਤੇ ਚਲੋ ਆਪਾਂ ਬਿੰਦ ਝੱਟ ਗੱਲਾਂ ਬਾਤਾਂ ਮਾਰੀਆਂ, ਬੇਬੀ ਨਾਲ ਥੋੜ੍ਹਾ ਜਿਹਾ ਖੇਡੇ। ਤੇ ਬਹੁਤ ਪਿਆਰਾ ਬੇ, ਬਹੁਤ ਕਿਊਟ ਆ। ਅਸੀਂ ਇਹਨੂੰ ਭੱਜ ਭੱਜ ਗੋਦੀ ਚੱਕਦੇ ਸੀ, ਪਰ ਇਹ ਸਾਡੇ ਕੋਲ ਨਹੀਂ ਆਇਆ। ਇਹ ਆਪਦੀ ਬਸ ਮੰਮਾ ਕੋਲ ਹੀ ਰਿਹਾ, ਮੰਮਾ ਮੰਮਾ ਕਰੀ ਜਾਵੇ ਵੀ ਮੈਂ ਮੈਂ ਆਪਦੀ ਮੰਮਾ ਕੋਲ ਹੀ ਬੈਠਣਾ। ਤੇ ਇਹ ਖਿਡੌਣਾ ਅਸੀਂ ਲੈ ਕੇ ਗਏ ਸੀ। ਹਰਮਨ ਨੇ ਕਿਹਾ ਸੀ, ਕਹਿੰਦੇ ਆਪਣੇ ਹਰਜੋਤ ਨੂੰ ਦੇ ਕੇ ਆਇਓ, ਇਹ ਉਹ ਖੇਡ ਲਿਆ ਕਰੂਗਾ। ਕਿਉਂ ਚਲੋ ਹੁਣ ਆਪਣਾ ਹਰਮਨ ਵੱਡਾ ਹੋ ਗਿਆ, ਇੰਨਾ ਨਹੀਂ ਹੈਗਾ। ਪਹਿਲਾਂ ਉਹਨੂੰ ਚਲੋ ਚਾਅ ਸੀਗਾ, ਉਹ ਉਹਨੇ ਮੰਗਾ ਲਿਆ। ਤੇ ਫਿਰ ਅੱਜ ਕਹਿ ਕੇ ਗਿਆ ਸੀ, ਕਹਿੰਦਾ ਤੁਸੀਂ ਨਾਲੇ ਵੀਡੀਓ ਬਣਾ ਕੇ ਲੈ ਕੇ ਆਇਓ, ਕਹਿੰਦਾ ਨਾਲੇ ਇਹ ਤੁਸੀਂ ਹਰਜੋਤ ਨੂੰ ਦੇ ਆਇਓ। ਚਲੋ ਜੀ, ਅਸੀਂ ਇਹਦੀਆਂ ਬਹੁਤ ਤਰਲੇ ਮਿੰਨਤਾਂ ਇਹਦੀਆਂ ਕਰੀਆਂ ਵੀ ਸਾਡੀ ਗੋਦੀ ਚੜ੍ਹ ਜਾ, ਗੋਦੀ ਚੜ੍ਹ ਜਾ, ਪਰ ਇਹ ਸਾਡੀ ਗੋਦੀ ਨਹੀਂ ਚੜ੍ਹਿਆ ਹੈਗਾ। ਬਸ ਪੱਲਾ ਫੜ ਕੇ ਦੀ ਮੰਮਾ ਦੇ ਪਿੱਛੇ ਪਿੱਛੇ। ਤੇ ਚਲੋ ਜੀ, ਆਪਾਂ ਬਸ ਪਾਣੀ ਪੀ ਕੇ ਅਸੀਂ ਆ ਗਏ ਸੀਗੇ ਬਾਜ਼ਾਰ 'ਚ ਨੂੰ, ਕਿਉਂਕਿ ਵਾਪਸ ਅਸੀਂ ਜਾਣਾ, ਉਹ ਕੁਛ ਇੱਕ ਦੋ ਚੀਜ਼ਾਂ ਉਹਨੇ ਵੀ ਮੰਗਾਈਆਂ ਸੀ। ਫਿਰ ਅਸੀਂ ਉਹਨੂੰ ਫੜਾ ਕੇ ਅਸੀਂ ਫਿਰ ਵਾਪਸ ਘਰ ਨੂੰ ਜਾਵਾਂਗੇ। ਹੁਣ ਅੱਜ ਚਲੋ ਅਸੀਂ ਪਾਣੀ ਬਸ ਪੀ ਕੇ ਬਿੰਦ ਝੱਟ ਆਰਾਮ ਲੈ ਕੇ ਆਪਣੇ ਬੇਬੀ ਨਾਲ ਖੇਡ ਕੇ ਦੋ ਮਿੰਟ ਅਸੀਂ ਫਿਰ ਬਾਜ਼ਾਰ ਆ ਗਏ ਸੀਗੇ, ਕਿਉਂਕਿ ਬਾਜ਼ਾਰ 'ਚ ਲੱਗਣਾ ਸੀਗਾ ਸਾਨੂੰ ਵੱਧ ਟਾਈਮ। ਅਸੀਂ ਜ਼ਿਆਦਾ ਚਿਰ ਬੈਠੇ ਨਹੀਂ ਹੈਗੇ, ਕਿਉਂਕਿ ਫਿਰ ਇੱਕ ਦੋ ਕੁ ਚੀਜ਼ਾਂ ਉਹਨੇ ਵੀ ਮੰਗਾਈਆਂ ਸੀ ਤੇ ਉਹਨੂੰ ਫਿਰ ਚੀਜ਼ਾਂ ਫੜਾ ਕੇ ਅਸੀਂ ਫਿਰ ਵਾਪਸ ਫੇਰ ਜਾਵਾਂਗੇ ਘਰ ਨੂੰ। ਤੇ ਚਲੋ ਬਾਜ਼ਾਰ ਵਿੱਚ ਭੀੜ ਵੀ ਬਹੁਤ ਜ਼ਿਆਦਾ ਸੀ। ਤੇ ਚਲੋ ਜੀ, ਆਪਾਂ ਪਹਿਲਾਂ ਮੈਂ ਲੈਣੇ ਨੇ ਸੂਟ, ਮੈਂ ਆਪਣੇ ਵਾਸਤੇ ਸੂਟ ਲੈਣੇ ਨੇ। ਪਹਿਲਾਂ ਆਪਾਂ ਸੂਟਾਂ ਦੀ ਸ਼ੋਪਿੰਗ ਕਰਾਂਗੇ ਤੇ ਫਿਰ ਬਾਕੀ ਜਿਹੜਾ ਆਪਣੀ ਨਿੱਕੀ ਮੋਟੀ ਚੀਜ਼ ਰਹਿੰਦੀ ਆ ਉਹ ਖਰੀਦ ਲਾਂਗੇ। ਤੇ ਚਲੋ ਜੀ, ਆਪਾਂ ਸੂਟਾਂ ਦੀ ਸ਼ੋਪਿੰਗ ਕਰਦੇ ਹਾਂ।
ਕੱਪੜਾ ਨਹੀਂ ਹੈਗਾ ਆਪਣਾ, ਹੋਲਸੇਲ ਦੀ ਕੰਮ ਹੈ ਸਾਰਾ। ਸਾਹਮਣੇ ਵੀ ਆਪਣੀ ਹੈ।
ਪਹਿਲਾਂ ਇਹ ਦੁਕਾਨ ਤੇ ਹੋਰ ਭਾਈ ਹੁੰਦਾ ਸੀ।
ਉਧਰ ਸਟੋਰ ਚ ਹੁੰਦੇ ਨੇ। ਬੜਾ ਭਾਈ ਹੈ।
ਚਿੱਟਾ ਜਿਹਾ ਵਾਲਾ ਹੀ।
ਬੜਾ ਭਾਈ ਹੈ।
ਅੱਛਾ।
ਦੁਕਾਨਾਂ ਚਾਰ ਕਰ ਲਈਆਂ ਨਾ ਉਹਨਾਂ, ਸਾਹਮਣੇ ਵੀ ਆਪਣੀ ਆ ਵਾਲੀ, ਦੋ ਅੱਗੇ ਨੇ ਚੌਂਕ 'ਚ। ਵੱਧ ਵੇਚਣ ਵਾਲੇ ਲੈ ਕੇ ਜਾਂਦੇ ਹਨ, ਹੋਲਸੇਲ ਦਾ ਕਰ ਲਿਆ ਕੰਮ ਬਾਹਰ ਲੱਗਿਆ ਕਢਾਈ ਵਾਲਾ।
ਧੁੱਪ ਕਰਕੇ ਦੀਂਹਦਾ ਹੀ ਘੱਟ।
ਦੇਖੋ।
ਪਾਈ ਜਾਂਦੇ ਨਾ।
ਕਿਸੇ ਹੋਰ ਨੂੰ ਲੱਗ ਜਾਂਦਾ ਅੱਗੇ। ਆਹ ਕਢਾਈ ਜੀ ਤਾਂ ਨਹੀਂ ਖਰਾਬ ਹੋਊਗੀ?
ਮੰਕੀ ਕਲਰ ਆਰੀ ਦੀ ਕਢਾਈ ਹੋਈ ਹੈ, ਇਹ ਕਿਹੜਾ ਫਿੱਕੀ ਥੋੜੀ ਆ, ਦੇਖੋ।
ਨਹੀਂ, ਕਈ ਵਾਰੀ ਉਤੜਨ ਲੱਗ ਜਾਂਦੀ ਹੈ ਕਢਾਈ।
ਉਧੜਦੀ ਨਹੀਂ ਹੈਗੀ, ਆਰੀ ਦੀ ਕਢਾਈ ਹੈ ਇਹ, ਧਾਗੇ ਦੀ ਵੀ ਨਹੀਂ ਹੈਗੀ।
ਹਾਂ।
ਉੱਠੇ ਰੰਗ।
ਮੈਂ ਬੈਠ ਗਈ, ਮੈਂ ਕਿਹਾ ਕੁਛ ਦੀਂਹਦਾ ਤਾਂ ਹੈ ਨਹੀਂ ਬੈਠੀ ਨੂੰ। ਇੱਕ ਤਾਂ ਗੋਡੇ ਕੋ ਬਹੁਤ ਔਖਾ ਬੈਠ। ਜੇ ਤੈਨੂੰ ਉਹਨਾਂ ਤੋਂ ਚੰਗਾ ਲੱਗਦਾ ਹੋਵੇ, ਉਹਨਾਂ ਤੋਂ ਦੇ ਦੇ।
ਉਹਨਾਂ 'ਚ ਵੀ ਦਿਖਾ।
ਆਹ ਚੀਜ਼ ਆ ਗਈ ਆ।
ਜਿਹੜੀ ਆਹ ਕਢਾਈ ਆ, ਇਹ ਲੜਦੀ ਜੀ ਤਾਂ ਨਹੀਂ ਹੈਗੀ?
ਲੜੂਗੀ ਨਹੀਂ ਇਹ। ਨਾਲੇ ਕੱਪੜਾ ਜਿੰਨਾ ਮਰਜ਼ੀ ਧੋਈ ਜਾਓ, ਕੱਪੜਾ ਨਹੀਂ ਰਹੂਗਾ। ਦੁਪੱਟਾ ਵੀ ਚਨੂਨ ਦਾ ਲਾਇਆ ਹੋਇਆ।
ਠੀਕ ਆ, ਚੱਲ ਮੈਂ ਦੇਖ ਲਵਾਂ। ਉਹ ਦਿਖਾ ਤਾਂ ਪੈਸੇ।
ਅਤੇ ਚਲੋ ਜੀ, ਮੈਂ ਦੋ ਸੂਟ ਸਿਲੈਕਟ ਕਰ ਲਏ ਸੀ, ਦੋ ਸੂਟ ਮੈਨੂੰ ਪਸੰਦ ਆਏ। ਵੈਸੇ ਸੂਟ ਤਾਂ ਨਾ ਸਾਰੇ ਬਹੁਤ ਸੋਹਣੇ ਸੀ। ਮੈਂ ਤੁਹਾਨੂੰ ਦੱਸਦੀ ਹਾਂ, ਸਾਡੇ ਮਲੇਰਕੋਟਲੇ ਦੀ ਖਾਸੀਅਤ ਇੱਕ ਆ, ਇੱਥੇ ਕੱਪੜਾ, ਭਾਂਡਾ, ਭਾਂਡੇ ਅਤੇ ਜੁੱਤੀਆਂ ਚੱਪਲਾਂ, ਸਾਰੇ ਤਰ੍ਹਾਂ ਦੀ ਵਰਾਇਟੀ ਇੱਥੋਂ ਤੁਹਾਨੂੰ ਮਿਲ ਸਕਦੀ ਹੈ, ਸਾਰੀ ਤਰ੍ਹਾਂ ਦੀ ਵਰਾਇਟੀ ਅਤੇ ਰੇਟ ਵੀ ਬਹੁਤ ਵਧੀਆ, ਐਨ ਠੀਕ ਰੇਟਾਂ ਦੀ। ਜਿਹੜੇ ਆਪਣਾ ਇੱਥੋਂ ਲੋਕ, ਕਈ ਲੋਕ ਇੱਥੋਂ ਕੱਪੜਾ ਲਿਜਾ ਲਿਜਾ ਕੇ ਬੜੇ ਸ਼ਹਿਰਾਂ 'ਚ ਵੇਚਦੇ ਨੇ ਬਹੁਤ ਮਹਿੰਗਾ ਮਹਿੰਗਾ, ਇੱਥੋਂ ਸਹੀ ਰੇਟਾਂ ਨਾਲ ਲੈ ਜਾਂਦੇ ਨੇ, ਉੱਥੇ ਜਾ ਕੇ ਮਹਿੰਗਾ ਮਹਿੰਗਾ ਕਰਕੇ ਵੇਚਦੇ ਨੇ। ਅਤੇ ਚਲੋ ਜੀ, ਸਾਡੇ ਮਲੇਰਕੋਟਲੇ ਇਹ ਬਹੁਤ ਵਧੀਆ ਖਾਸੀਅਤ ਆ, ਕੱਪੜਾ, ਭਾਂਡੇ ਅਤੇ ਜੁੱਤੀ ਚੱਪਲ ਇੱਥੇ ਬਹੁਤ ਵਧੀਆ ਰੇਟਾਂ 'ਚ ਤੁਹਾਨੂੰ ਮਿਲ ਜਾਣਗੇ। ਅਤੇ ਚਲੋ ਜੀ, ਉਸ ਤੋਂ ਬਾਅਦ ਮੰਮੀ ਨੇ ਕਰਾਉਣੇ ਸੀਗੇ ਦੋ ਤਿੰਨ ਟੈਸਟ, ਅਸੀਂ ਆ ਹਸਪਤਾਲ 'ਚ ਆਏ ਸੀਗੇ। ਅਤੇ ਚਲੋ ਫਿਰ ਆਪਾਂ ਵਾਪਸ ਹੁਣ ਘਰ ਨੂੰ ਜਾਣਾ, ਪਰ ਘਰ ਨੂੰ ਨਹੀਂ ਹਜੇ ਸੋਰੀ ਜਾਣਾ ਹੈਗਾ, ਹਜੇ ਮੋਲ 'ਚ ਜਾਣਾ, ਕਿਉਂਕਿ ਮੋਲ 'ਚੋਂ ਵੀ ਮੈਨੂੰ ਨਿੱਕੇ ਨਿੱਕੀਆਂ ਚੀਜ਼ਾਂ ਖਰੀਦਣੀਆਂ ਨੇ।
ਬੜੀ ਤਾਂ ਮੇਰੀ ਲੱਤ ਬਹੁਤ ਮਾਰਨ ਲੱਗ ਗਈ।
ਕੀ?
ਲੱਤ 'ਚ ਦਰਦ ਹੋਈ ਜਾਂਦਾ ਗੋਡੇ 'ਚ। ਮੈਂ ਟੈਸਟ ਕਰਾ ਲਈ ਬਾਈ।
ਹੂੰ।
ਉਹ ਦੂਜੀਆਂ ਬਾਲੀਆਂ ਉਹ ਗਿਰ ਜਾਂਦੀਆਂ, ਚੁੰਨੀ ਚਾਨੀ ਅੜਕ ਕੇ ਨਿਕਲ ਜਾਂਦੀਆਂ ਨੇ, ਮੈਂ ਕਿਹਾ ਤੂੰ ਨਾ ਗਿਰ ਜਾਣ।
ਕਿਹੜੀ?
ਉਹ ਦੂਜੀਆਂ ਜਿਹੜੀਆਂ ਘਰੇ ਪਾਈਆਂ ਹੁੰਦੀਆਂ ਚੂੜੀਆਂ।
ਮੈਨੂੰ ਤਾਂ ਦੀਦਾ ਨਹੀਂ ਹੈਗਾ।
ਉੱਧਰ ਨੂੰ। ਤੇ ਚਲੋ ਜੀ, ਅਸੀਂ ਸਾਨੂੰ ਥੋੜ੍ਹਾ ਜਿਹਾ ਹੋਸਪਿਟਲ 'ਚ ਟਾਈਮ ਲੱਗ ਗਿਆ ਸੀਗਾ। ਮੰਮੀ ਦੀ ਇੱਕ ਰਿਪੋਰਟ ਤਾਂ ਦੇਤੀ ਉਹਨਾਂ ਨੇ ਅਤੇ ਇੱਕ ਦੋ ਦਿਨਾਂ ਤੋਂ ਬਾਅਦ ਦੇਣਗੇ। ਅਤੇ ਫਿਰ ਚਲੋ ਸਾਨੂੰ ਵੀ ਥੋੜ੍ਹਾ ਜਿਹਾ ਕੁਵੇਲਾ ਹੁੰਦਾ ਸੀ, ਫਿਰ ਅਸੀਂ ਵਾਪਸ ਆ ਗਏ ਵੀ ਚਲੋ ਦੁਬਾਰੇ, ਮੰਮੀ ਕਹਿੰਦੇ ਚਲੋ ਮੈਂ ਦੁਬਾਰੇ ਲੈ ਜੂ ਆ ਕੇ। ਅਤੇ ਚਲੋ ਹੁਣ ਅਸੀਂ ਆਏ ਹਾਂ ਮੋਲ 'ਚ, ਕਿਉਂਕਿ ਮੋਲ 'ਚ ਮੈਨੂੰ ਇਹ ਮੋਲ 'ਚ ਨਾ ਇੱਕ ਗੱਲ ਮੈਨੂੰ ਵਧੀਆ ਲੱਗਦੀ ਆ, ਜਿਵੇਂ ਹੁਣ ਆਪਾਂ ਨੇ ਕਈ ਆਪਣੇ ਘਰ ਦੇ ਨਿੱਕੀ ਨਿੱਕੀ ਚੀਜ਼, ਕੋਈ ਆਪਣੇ ਬੱਚਿਆਂ ਦੀ ਚੀਜ਼ ਜਾਂ ਕੋਈ ਆਪਣੀ ਚੀਜ਼, ਕੋਈ ਛੋਟੀ ਮੋਟੀ ਨਿੱਕੀ ਲੈਣੀ ਹੋਵੇ, ਆਪਾਂ ਆਸਾਨੀ ਨਾਲ ਮੋਲ 'ਚੋਂ ਲੈ ਸਕਦੇ ਹਾਂ। ਕਿਉਂ ਜਿਵੇਂ ਆਪਾਂ ਹੁਣ ਦੁਕਾਨ ਦਾ ਦੁਕਾਨ 'ਤੇ ਜਾਂਦੇ ਹਾਂ, ਨਿੱਕੀ ਨਿੱਕੀ ਚੀਜ਼ ਕਈ ਵਾਰ ਆਪਣੇ ਯਾਦ ਵੀ ਨਹੀਂ ਰਹਿੰਦੀ ਹੈਗੀ, ਆਪਣਾ ਜੇ ਯਾਦ ਭੁੱਲ ਵੀ ਜਾਂਦੇ ਹਾਂ, ਬਾਅਦ 'ਚ ਯਾਦ ਆਉਂਦੀ ਵੀ ਆਹ ਲੈਣੀ ਸੀ, ਆਹ ਲੈਣੀ ਸੀ। ਚਲੋ ਫਿਰ ਮੋਲ 'ਚ ਐਂ ਹੁੰਦਾ ਵੀ ਆਪਾਂ ਸਾਰੇ ਤੁਰ ਫਿਰ ਕੇ ਆਪਾਂ ਚੀਜ਼ ਦੇਖ ਕੇ ਆਪਣੀ ਚੀਜ਼ ਸਾਰੀ ਲੈ ਸਕਦੇ ਹਾਂ। ਸਾਨੂੰ ਬਹੁਤ ਟਾਈਮ ਹੋ ਗਿਆ ਮੋਲ 'ਚ ਆਉਂਦਿਆਂ ਨੂੰ। ਚਲੋ ਮੇਰੇ ਕੋਈ ਵੀ ਚੀਜ਼ ਹੁੰਦੀ ਆ, ਮੈਂ ਉਹ ਲੈ ਲੈਂਦੀ ਹਾਂ, ਕਦੇ ਨਹੀਂ ਮੈਂ ਭੁੱਲੀ ਹੈਗੀ। ਹੁਣ ਮੋਲ 'ਚ ਤਾਂ ਤੁਹਾਨੂੰ ਪਤਾ ਹੀ ਆਪਣੇ ਹਰ ਹਰ ਇੱਕ ਚੀਜ਼ ਆਪਣੀਆਂ ਅੱਖਾਂ ਦੇ ਸਾਹਮਣੇ ਪਈ ਹੁੰਦੀ ਹੈ ਅਤੇ ਆਪਣੇ ਚਲੋ ਯਾਦ ਵੀ ਰਹਿ ਜਾਂਦੀ ਆ। ਅਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਪਿੰਡ। ਮੋਲ 'ਚ ਸ਼ੋਪਿੰਗ ਕਰਨ ਤੋਂ ਬਾਅਦ ਅਸੀਂ ਆ ਗਏ ਸੀਗੇ ਘਰੇ ਅਤੇ ਮੰਮੀ ਨੂੰ ਛੱਡ ਕੇ ਜਾਣਾ ਸੀਗਾ। ਅਤੇ ਚਲੋ ਕਿਤੇ ਆ ਗਏ ਹੇਕਣੇ ਘਰੇ ਦਿੱਤਾ ਮੈਨੂੰ ਨਾ।
ਚੱਕਿਆ ਨਹੀਂ ਉੱਥੋਂ। ਤਾਂ ਆਏਂ ਸੀਗਾ, ਮੈਂ ਕਿਹਾ ਕਿਤੇ ਲੈਣਾ ਨਹੀਂ ਹੈਗਾ, ਫੇਰ ਭੁੱਲ ਗਈ ਚੱਕ ਕੇ।
ਤੇ ਚਲੋ ਜੀ ਠੀਕ ਆ, ਹੁਣ ਆਪਾਂ ਬਸ ਘਰ ਨੂੰ ਜਾਣਾ ਤੇ ਰਸਤੇ ਵਿੱਚ ਲੰਘਦੇ ਹਾਂ ਤੇ ਸਾਨੂੰ ਇਹ ਨਰਸਰੀ ਦਿਖ ਗਈ, ਕਿਉਂਕਿ ਅਸੀਂ ਨਾ ਉਹ ਬੋਰੇ ਲੈਣੇ ਸੀਗੇ ਆਪਣੇ ਲ- ਆਪਾਂ ਪਾਲਕ ਤੇ ਧਨੀਆ ਲਾਵਾਂਗੇ ਆਪਣੇ ਘਰੇ। ਤੇ ਪਰ ਬ- ਇੱਥੋਂ ਬੋਰੇ ਤਾਂ ਮਿਲੇ ਨਹੀਂ, ਬੇ- ਬੋਰੇ ਤਾਂ ਆਪਾਂ ਨੂੰ ਸਾਡੇ ਪਿੰਡ ਕੰਨੀਓ ਮਿਲ ਗਏ ਸੀ, ਜਿਹੜੀ ਆਪਣੇ ਪਿੰਡ ਕੰਨੀ ਆ ਨਰਸਰੀ, ਉੱਧਰੋਂ ਮਿਲ ਗਏ ਸੀਗੇ। ਤੇ ਫਿਰ ਬਸ ਅਸੀਂ ਪੁੱਛਣ ਤਾਂ ਉਹ ਗਏ ਸੀ, ਪਰ ਮੈਂ ਕਹਿੰਦੀ ਕਹਿੰਦੀ ਨੇ ਤਿੰਨ ਬੂਟੇ ਲੈ ਲਏ, ਕਿਉਂਕਿ ਤੁਹਾਨੂੰ ਪਤਾ ਹੀ ਹੈ ਮੈਨੂੰ ਤਾਂ ਬੂਟੇ ਬਹੁਤ ਪਸੰਦ ਨੇ। ਤੇ ਮੈਂ ਦੋ ਫੁੱਲਾਂ ਵਾਲੇ ਲੈ ਲਏ ਸੀ ਤੇ ਇੱਕ ਮੈਂ ਬੇਲ ਲਈ ਸੀ ਅਪਰਾਜਿਤਾ ਦੀ। ਤੇ ਚਲੋ ਜੀ, ਹੁਣ ਇੱਥੋਂ ਲੈਣੇ ਸੀਗੇ ਥੋੜ੍ਹੇ ਜਿਹੇ ਫਰੂਟ। ਤੇ ਬਸ ਹੁਣ ਆਪਾਂ ਆਪਣੇ ਘਰ ਦੇ ਪਿੰਡ ਦੇ ਰਾਹ 'ਤੇ ਤੁਰ ਪਏ ਹਾਂ। ਤੇ ਚਲੋ ਠੀਕ ਆ, ਆਪਣਾ ਸਾਰਾ ਦਿਨ ਅੱਜ ਇੱਕਣੇ ਬਸ ਸ਼ੋਪਿੰਗ 'ਚ ਲੰਘਦੇ ਆਉਂਦੀ ਆਉਂਦੇ ਜਾਂਦਿਆਂ ਦਾ ਲੰਘ ਗਿਆ। ਤੇ ਚਲੋ ਹੁਣ ਆਪਾਂ ਵਾਪਸ ਚੱਲਦੇ ਹਾਂ ਘਰ ਨੂੰ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲਾਈਫ ਆਫ ਅਮਨਦੀਪ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਅਸੀਂ ਸਵੇਰੇ ਸਾਢੇ ਨੌ ਵਜੇ ਦੇ ਘਰੋਂ ਤੁਰੇ ਹੋਏ ਹਾਂ, ਸਾਢੇ ਚਾਰ ਵੱਜ ਗਏ। ਅੱਜ ਸਾਰਾ ਦਿਨ ਸਾਡਾ ਸ਼ਾਪਿੰਗ ਵਿੱਚ ਲੰਘਿਆ। ਤੇ ਦੇਖੋ, ਤੇ ਮੈਂ ਆਪਣੀ ਮਨਪਸੰਦ ਚੀਜ਼ ਵੀ ਲੈ ਕੇ ਆਈ ਹਾਂ, ਬੂਟੇ ਵੀ ਲੈ, ਮੈਂ ਤਿੰਨ ਬੂਟੇ ਲੈ ਕੇ ਆਈ ਹਾਂ, ਬਹੁਤ ਸੋਹਣੇ ਨੇ। ਤੇ ਬਹੁਤ ਸਾਰੀਆਂ ਨਿੱਕੀਆਂ ਨਿੱਕੀਆਂ ਜਿਹੀਆਂ ਚੀਜ਼ਾਂ ਸੀਗੀਆਂ ਘਰ ਦੀਆਂ ਲਿਆਉਣ ਵਾਲੀਆਂ, ਉਹ ਸਾਰੀਆਂ ਲੈ ਕੇ ਆਈ ਹਾਂ। ਤੇ ਇੱਕ ਮੈਂ ਆਹ ਬੇਲ ਲੈ ਕੇ ਆਈ ਹਾਂ। ਤੇ ਇੱਕ ਉਹ ਦੇਖੋ ਬੂਟਾ ਦੇਖੋ, ਘਰੇ ਜਾ ਕੇ ਤੁਹਾਨੂੰ ਦਿਖਾਊਂ। ਇਹ ਅਪਰਾਜਿਤਾ ਦੀ ਬੇਲ ਆ, ਇਹ ਇੱਕ ਮੈਂ ਲੈ ਕੇ ਆਈ ਹਾਂ। ਤੇ ਬਾਕੀ ਆਪਣਾ ਨਿੱਕਾ ਨਿੱਕਾ ਸਮਾਨ। ਤੇ ਹੁਣ ਵੀ ਅਸੀਂ ਰਸਤੇ 'ਚ ਖੜ੍ਹੇ ਹਾਂ ਰਾਜੂ ਨਰਸਰੀ, ਕਿ ਇੱਥੋਂ ਵੀ ਅਸੀਂ ਥੋੜ੍ਹਾ ਜਿਹਾ ਕੁਛ ਲੈਣਾ ਸੀਗਾ। ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਅਸੀਂ ਨਾ ਉਹ ਬੋਰੇ ਜਿਹੇ ਲੈ ਕੇ ਜਾਣੇ ਨੇ ਘਰੇ। ਮੈਂ ਨਾ ਕਿੱਦਣ ਦਾ ਮੇਰੇ ਜੀਅ ਕਰਦਾ, ਚਲੋ ਸ਼ੁਕਰ ਆ ਵਾਹਿਗੁਰੂ ਦਾ ਮਿਲ ਗਏ। ਮੈਂ ਘਰੇ ਪਾਲਕ ਮੇਥੇ ਲਾਉਣੇ ਨੇ। ਆਹ ਦੇਖੋ, ਚਲੋ ਸ਼ੁਕਰ ਆ ਮਿਲ ਗਏ। ਤੇ ਚਲੋ ਜੀ ਘਰੇ ਚੱਲਦੇ ਹਾਂ, ਤੁਹਾਨੂੰ ਫੇਰ ਮਿਲਦੇ ਹਾਂ। ਖੁਸ਼ੀ ਆਪਣੀ ਚਲੀ ਗਈ ਹੋ ਟਿਊਸ਼ਨ ਤੇ।
ਹੈਗੇ ਤਾਂ ਵੱਡੇ।
ਇਹ ਤੇ ਫਿਰ ਹੇਠਾਂ ਹੀ ਧਰੇ ਜਾਣਗੇ ਹਨਾ, ਹੇਠਾਂ ਹੀ, ਹਾਂ ਹੇਠਾਂ ਹੀ ਧਰ ਲਾਂਗੇ।
ਹੇਠਾਂ ਨੂੰ
ਤੇ ਹਾਂਜੀ, ਆਪਣਾ ਰਸੋਈ ਦਾ ਸਾਰਾ ਕੰਮ ਨਿਬੜ ਗਿਆ, ਕਿਉਂਕਿ ਸਾਨੂੰ ਪੰਜ ਵੱਜ ਗਏ ਸੀ ਬਾਜ਼ਾਰ ਤੋਂ ਆਉਂਦਿਆਂ ਨੂੰ। ਸਾਰੀ ਦਿਹਾੜੀ ਸਾਡੀ ਸ਼ਾਪਿੰਗ ਵਿੱਚ ਲੰਘ ਗਈ ਤੇ ਪੰਜ ਵੱਜ ਗਏ ਸੀ ਆਉਂਦੇ ਨੂੰ, ਕਿਉਂਕਿ ਥੋੜ੍ਹਾ ਜਿਹਾ ਮੰਮੀ ਨੂੰ ਲੱਗ ਗਏ ਸੀ ਤਾਰਨ, ਅਤੇ ਫਿਰ ਚਲੋ ਉੱਥੇ ਵੀ ਅਸੀਂ ਦਸ ਪੰਦਰਾਂ ਕੁ ਮਿੰਟ ਬੈਠੇ ਰਹੇ। ਫਿਰ ਬਸ ਸਾਨੂੰ ਪੰਜ ਵੱਜ ਗਏ ਸੀ ਘਰੇ ਆਉਂਦੇ ਨੂੰ। ਘਰੇ ਆ ਕੇ ਬੱਚਿਆਂ ਨੂੰ ਚਾਹ ਪਾਣੀ ਕਰਕੇ ਦਿੱਤਾ ਅਤੇ ਮੈਂ ਸਮਾਨ ਜਿਹੜਾ ਲਿਆਂਦਾ ਸੀ ਸਮਾਨ ਸਾਂਭਿਆ। ਬਸ ਜਦੀ ਸਾਗ ਸਬਜ਼ੀਆਂ ਲਿਆਂਦੀਆਂ ਸੀ, ਫਿਰ ਮੈਂ ਚਲੋ ਜਲਦੀ ਜਲਦੀ ਸਾਗ ਨੂੰ ਤੜਕਾ ਲਾ ਲਿਆ। ਬਸ ਜ ਜਲਦੀ ਜਲਦੀ ਸਾਗ ਨੂੰ ਤੜਕਾ ਲਾ ਕੇ ਜਲਦੀ ਜਲਦੀ ਰੋਟੀ ਬਣਾ ਕੇ ਸਾਰਾ ਕੰਮ ਨਿਬੇੜਤਾ। ਹੁਣ ਸਾਰੇ ਖੁਸ਼ੀ ਨੇ ਭਾਂਡੇ ਵੀ ਚਿਣ ਵੀ ਦਿੱਤੇ, ਤੇ ਦੇਖੋ ਇਹਨੇ ਭਾਂਡੇ ਚਿਣ ਵੀ ਦਿੱਤੇ। ਮੈਂ ਪੂਰੀ ਟੋਕਰੀ ਭਰ ਕੇ ਭਾਂਡਿਆਂ ਦੀ ਮਾਂਜੀ ਸੀ, ਨਾਲ ਮੈਂ ਸਾਰੇ ਭਾਂਡੇ ਮਾਂਜ ਕੇ ਗਈ ਸੀ। ਤੇ ਚਲੋ ਜੀ, ਜੇ ਤੁਸੀਂ ਮੇਰੀ ਸ਼ਾਪਿੰਗ ਦੇਖਣੀ ਆ ਤਾਂ ਵੀਡੀਓ ਨੂੰ ਕਰਿਓ ਲਾਈਕ, ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਕੱਲ੍ਹ ਵਾਲੀ ਵੀਡੀਓ ਜ਼ਰੂਰ ਦੇਖਿਓ, ਅੱਜ ਵਾਲੀ ਵੀ ਪੂਰੀ ਦੇਖਿਓ। ਤੇ ਚਲੋ ਆਪਾਂ ਫਿਰ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਵੀਡੀਓ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਚਲੋ ਜੀ ਠੀਕ ਆ, ਆਪਾਂ ਫਿਰ ਮਿਲਦੇ ਹਾਂ, ਬਾਏ ਬਾਏ, ਓਕੇ ਬਾਏ। ਪੈਣ ਦੀ ਤਿਆਰੀ ਕਰਦੇ ਹਾਂ। ਮੇਰੇ ਸਿਰ ਜਿਹਾ ਦੁਖਦਾ ਸੀ, ਉਹਦੇ ਕਰਕੇ ਮੈਂ ਸਕਾਫ ਆਏ ਬੰਨ੍ਹ ਲਿਆ।